ਚ ਮੈਂ ਅੱਗੇ ਉਹ ਪੋਥੀ ਜਨਮ ਸਾਖੀ ਰੱਖ ਕੇ ਤੇ ਪੜ੍ਹਦੀ ਸਾਂ ਪਈ। ਉਹ ਜਿਹੜੇ ਰੋਜ਼ ਪ੍ਰਚਾਰ ਕਰਦੇ ਹਨ ਨਾ, ਦੇਹਧਾਰੀ ਗੁਰੂ ਹੈ ਨਹੀਂ, ਦੇਹਧਾਰੀ ਗੁਰੂ ਹੈ ਨਹੀਂ, ਉਹ ਰੱਬੋਂ ਹੀ ਉੱਥੇ ਆ ਗਿਆ। ਉਹਨਾਂ ਨਾਲ ਮੈਂ ਬਹੁਤ ਪਾਠ ਕੀਤੇ ਹਨ। ਮਹਿੰਦਰ ਸਿੰਘ ਹਮਦਰਦ ਜਿਉਂਦੇ ਜਾਗਦੇ ਨੇ ਅਜੇ। ਉਹ ਆਖਣ ਲੱਗੇ, ਮੈਂ ਆਖਿਆ, ਮਹਿੰਦਰ ਸਿੰਘ ਜੀ, ਤੁਸੀਂ ਰੋਜ਼ ਪ੍ਰਚਾਰ ਕਰਦੇ ਹੋ, ਆ ਹੁਣ ਪੁਰਾਤਨ ਪਤਾ ਨਹੀਂ ਇਹ ਡੇਢ ਸੌ ਦੀ ਸਾਲ ਦੀ ਬਣੀ ਕਿ ਸੌ ਸਾਲ ਦੀ ਹੈ, ਇਹਦੇ ਪਿੱਛੇ ਅੰਗ ਵੇਖੋ ਲਿਖਿਆ, ਇਹ ਮੈਂ ਤਾਂ ਨਹੀਂ ਨਾ ਲਿਖ ਦਿੱਤਾ, ਤੇ ਇਹਦੇ ਵਿੱਚ ਪੜ੍ਹ ਕੇ ਵੇਖੋ, ਤੇ ਆ ਹੁਣ ਮੈਂ ਜਿਹੜਾ ਵਰਕਾ ਇਹ ਮੈਂ ਆ ਪੜ੍ਹਨੀ ਆ ਪਈ, ਤੁਸੀਂ ਪੜ੍ਹ ਲਓ। ਉਹਨਾਂ ਪੜ੍ਹਿਆ ਨਾ ਜਦੋਂ ਉੱਤੇ, ਉਹਨੇ ਆਉਂ ਮੂੰਹ ਦੇ ਵਿੱਚ ਉਂਗਲ ਪਾ ਲਈ ਮਹਿੰਦਰ ਸਿੰਘ ਨੇ। ਆਖਣ ਲੱਗਾ, ਜਿਨ੍ਹਾਂ ਸੰਤਾਂ ਕੋਲ ਮੈਂ ਸੰਥਾ ਲੈ ਕੇ ਪੜ੍ਹਦਾ ਸਾਂ ਨਾ, ਉਹਨਾਂ ਨੇ ਇਹ ਗੱਲ ਮੈਨੂੰ ਦੱਸੀ ਸੀ ਭਈ ਜਿਹੜੇ ਨਾਮਧਾਰੀਏ ਨੇ, ਇਹਨਾਂ ਨੇ ਸੱਚਿਆਂ ਨਿਕਲ ਪੈਣਾ ਤੇ ਸਾਰੀ ਦੁਨੀਆ ਨੇ ਝੂਠਿਆਂ ਹੋ ਜਾਣਾ। ਇਹ ਇਹ ਸੱਚ ਤੇ ਬੋਲਦੇ ਨੇ। ਇਹ ਉਹਨੇ ਆਪ ਆਖਿਆ ਮਹਿੰਦਰ ਸਿੰਘ ਹਮਦਰਦ ਨੇ। ਮੈਂ ਆਖਿਆ, ਭਈ ਇਹ ਆਹ ਗੱਲ ਤੇ ਮਹਿੰਦਰ ਸਿੰਘ ਜੀ ਤੁਸੀਂ ਮੇਰੇ ਮੂੰਹ ਤੇ ਕਹੀ ਏ, ਜਿਹੜਾ ਰੋਜ਼ ਪ੍ਰਚਾਰ ਕਰਦੇ ਹੋ ਉਹ ਤੁਸੀਂ ਹੋਰ ਕਰਦੇ ਹੋ, ਤੇ ਹੁਣ ਤੁਸੀਂ ਇਹ ਗੱਲ ਕਹੀ ਏ। ਉਹਦੇ ਨਾਲ ਇੱਕ ਹੋਰ ਸੀ ਕੱਟੜ ਕਰ ਲਿਆ, ਉਹ ਉਹਨੇ ਵੀ ਪੜ੍ਹਿਆ। ਮੈਂ ਕਿਹਾ, ਪੜ੍ਹ ਲਓ ਆਪ, ਮੈਂ ਨਹੀਂ ਨਾ ਲਿਖਿਆ ਇਹ। ਜਦੋਂ ਉਹਨਾਂ ਪੜ੍ਹਿਆ।